ਮੈਂ ਸ਼੍ਰੀ NK ਸ਼ਰਮਾ ਜੀ ਨੂੰ ਬਾਦਸ਼ਾਹਪੁਰ ਲੈ ਕੇ ਗਿਆ ਸੀਗਾ, ਜਿੱਥੇ ਘੱਗਰ ਦੀ ਸਭ ਤੋਂ ਵੱਡੀ ਮਾਰ ਪੈਂਦੀ ਹੈ, ਜਿੱਥੇ ਬੰਨ੍ਹ ਟੁੱਟਦਾ ਉੱਥੇ ਜਦੋਂ ਬੰਨ੍ਹ ਟੁੱਟਦਾ ਤਾਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਪਾਣੀ ਦੇ ਵਹਾਅ 'ਚ ਨਿਕਲ ਜਾਂਦੀ ਹੈ।
ਹੂੰ। ਜੀ।
ਆਪਾਂ ਨੂੰ ਨਾ ਜੀਰੀ ਦਿਖਦੀ ਹੈ, ਨਾ ਕਣਕ ਦਿਖਦੀ ਹੈ, ਚਾਰੇ ਪਾਸੇ ਪਾਣੀ ਦਿਖਦਾ।
ਜੀ।
ਮਹਾਰਾਣੀ ਪ੍ਰਨੀਤ ਕੌਰ ਜੀ ਇਹ ਢਾਈ ਸੌ ਤੋਂ ਤਿੰਨ ਸੌ ਕਰੋੜ ਦਾ ਜਿਹੜਾ ਪ੍ਰੋਜੈਕਟ ਸੀ, ਇਹ ਲੋਕ ਸਭਾ 'ਚ ਪਾਸ ਕਰਾ ਕੇ ਲਿਆ ਸਕਦੇ ਸੀ।
ਹੂੰ।
ਕੈਪਟਨ ਅਮਰਿੰਦਰ ਸਿੰਘ ਜੀ ਆਪਣੇ ਚੀਫ ਜਿਹੜਾ ਚੀਫ ਮਿਨਿਸਟਰ ਫੰਡ 'ਚ ਦੇ ਸਕਦੇ ਸੀ।
ਹੂੰ।
ਪਰ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦੀ ਕਰਨੀ ਔਰ ਕਥਨੀ 'ਚ ਬੜਾ ਫਰਕ ਹੈ। ਇਹ ਇਲੈਕਸ਼ਨਾਂ ਜਿੱਤ ਕੇ ਚਲੇ ਜਾਂਦੇ ਨੇ, ਮੁੜ ਕੇ ਸਾਡੇ ਆਮ ਲੋਕਾਂ ਦੇ ਵਿੱਚ ਆਉਂਦੇ ਨਹੀਂ। ਇਹਨਾਂ ਨੇ ਪਿਛਲੇ ਵੀਹ ਸਾਲ ਤੋਂ ਨਾ ਤਾਂ ਘੱਗਰ ਦਾ ਮਸਲਾ ਹੱਲ ਕੀਤਾ।
ਹੂੰ।
ਇੱਕ ਛੋਟਾ ਜਿਹਾ ਪੈਚ ਹੈ ਜੀ, ਸਰਹੰਦ ਰੋਡ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ।
ਜੀ।
ਬਾਰਨ ਤੁਸੀਂ ਚੱਲ ਜਾਓ, ਬਾਰਨ ਤੱਕ ਜਿਹੜਾ ਉਹ ਟੂ ਲੇਨ ਸੜਕ ਹੈਗੀ ਆ, ਉਸ ਤੋਂ ਅੱਗੇ ਇੰਨੀ ਜ਼ਿਆਦਾ ਸਿੰਗਲ ਸੜਕ ਹੈ, ਉੱਥੇ ਰੋਜ਼ ਐਕਸੀਡੈਂਟ ਹੁੰਦੇ ਨੇ, ਕੋਈ ਨੌਜਵਾਨ ਵੀਰ ਮਰਦਾ, ਛੋਟੇ ਛੋਟੇ ਬੱਚਿਆਂ ਦੀ ਮੈਂ ਦੇਖਿਆ ਹਰ ਰੋਜ਼ ਤੁਸੀਂ ਕਵਰ ਕਰਦੇ ਹੋ।
ਜੀ।
ਯਾਨੀ ਕਿ ਇੱਕ ਜਿਹੜਾ ਮੁੱਖ ਮੰਤਰੀ ਦਸ ਸਾਲ ਰਿਹਾ ਹੋਵੇ, ਮਹਾਰਾਣੀ ਸਾਹਿਬ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਉਹ ਵੀਹ ਕਿਲੋਮੀਟਰ ਦਾ ਇਹਨਾਂ ਤੋਂ ਟੋਟਾ ਹੀ ਨਹੀਂ ਬਣਿਆ।
ਹੂੰ।
ਅੱਜ ਤੁਸੀਂ ਪੰਜਾਬ 'ਚ ਸ਼ੰਭੂ ਤੋਂ ਲੈ ਕੇ ਅੰਮ੍ਰਿਤਸਰ ਤੱਕ ਚੱਲ ਜਾਓ, ਪਟਿਆਲੇ ਤੋਂ ਲੈ ਕੇ ਬਠਿੰਡੇ ਤੱਕ ਚੱਲ ਜਾਓ, ਬਠਿੰਡੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਚੱਲ ਜਾਓ, ਗੰਗਾਨਗਰ ਤੱਕ ਚੱਲ ਜਾਓ, ਚਾਰ ਮਾਰਗੀ ਸੜਕਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਬਣਾਈਆਂ।
ਹੂੰ।
ਰੋਡ ਵਾਈਡਨਿੰਗ ਦਾ ਇੰਨਾ ਸੋਹਣਾ ਕੰਮ ਕੀਤਾ। ਅੱਜ ਤੁਸੀਂ ਮੋਹਾਲੀ ਚੱਲ ਜਾਓ, ਆਪਾਂ ਜਦੋਂ ਬਨੂੜ ਤੋਂ ਏਅਰਪੋਰਟ ਰੋਡ ਤੇ ਮੁੜਦੇ ਆਂ ਤਾਂ ਤੁਸੀਂ ਦੇਖੋਗੇ ਕੋਮਲ ਜੀ, ਦੋਨੇ ਪਾਸੇ ਦੋ ਸੌ ਦੋ ਸੌ ਫੁੱਟ ਸੜਕਾਂ ਨੇ।
ਹੂੰ। ਜੀ।
ਉਹ ਜਿਹੜੀ ਦੇਣ ਹੈ ਸ਼੍ਰੀ NK ਸ਼ਰਮਾ ਜੀ ਹਲਕਾ ਇੰਚਾਰਜ ਮੋਹਾਲੀ ਵੀ ਰਹੇ। ਉਹ ਜਦੋਂ ਚੀਫ ਇੰਜੀਨੀਅਰ ਇਹ ਕਹਿੰਦਾ ਸੀਗਾ ਕਿ ਅਸੀਂ ਇਹ ਰੋਡ ਵਾਈਡਨਿੰਗ ਨਹੀਂ ਕਰ ਸਕਦੇ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸ਼੍ਰੀ NK ਸ਼ਰਮਾ ਜੀ ਆਪ ਫਿੱਤਾ ਲੈ ਕੇ ਉੱਥੇ ਮਨਮੇਸ਼ ਸਿੱਧੂ ਜੀ ਲੱਗੇ ਹੋਏ ਸੀਗੇ ਪੁੱਡਾ 'ਚ, ਉਹ ਆਪ ਫਿੱਤਾ ਚੱਕ ਕੇ ਸੜਕਾਂ ਨੂੰ ਨਾਪ ਕੇ ਦਿਖਾਉਂਦੇ ਸੀਗੇ, ਚੀਫ ਇੰਜੀਨੀਅਰ ਸਾਹਿਬ ਇਹ ਸੜਕ ਚੌੜੀ।
ਹੂੰ।
ਮੈਂ ਸ਼੍ਰੀ NK ਸ਼ਰਮਾ ਜੀ ਨੂੰ ਬਾਦਸ਼ਾਹਪੁਰ ਲੈ ਕੇ ਗਿਆ ਸੀਗਾ, ਜਿੱਥੇ ਘੱਗਰ ਦੀ ਸਭ ਤੋਂ ਵੱਡੀ ਮਾਰ ਪੈਂਦੀ ਹੈ, ਜਿੱਥੇ ਬੰਨ੍ਹ ਟੁੱਟਦਾ।
ਹੂੰ। ਜੀ।
ਉੱਥੇ ਜਦੋਂ ਬੰਨ੍ਹ ਟੁੱਟਦਾ ਤਾਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਪਾਣੀ ਦੇ ਵਹਾਅ 'ਚ ਨਿਕਲ ਜਾਂਦੀ ਹੈ। ਆਪਾਂ ਨੂੰ ਨਾ ਜੀਰੀ ਦਿਖਦੀ ਹੈ, ਨਾ ਕਣਕ ਦਿਖਦੀ ਹੈ, ਚਾਰੇ ਪਾਸੇ ਪਾਣੀ ਦਿਖਦਾ।
ਜੀ।
ਮਹਾਰਾਣੀ ਪ੍ਰਨੀਤ ਕੌਰ ਜੀ ਇਹ ਢਾਈ ਸੌ ਤੋਂ ਤਿੰਨ ਸੌ ਕਰੋੜ ਦਾ ਜਿਹੜਾ ਪ੍ਰੋਜੈਕਟ ਸੀ, ਇਹ ਲੋਕ ਸਭਾ 'ਚ ਪਾਸ ਕਰਾ ਕੇ ਲਿਆ ਸਕਦੇ ਸੀ।
ਹੂੰ।
ਕੈਪਟਨ ਅਮਰਿੰਦਰ ਸਿੰਘ ਜੀ ਆਪਣੇ ਚੀਫ ਜਿਹੜਾ ਚੀਫ ਮਿਨਿਸਟਰ ਫੰਡ 'ਚ ਦੇ ਸਕਦੇ ਸੀ।
ਹੂੰ।
ਪਰ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦੀ ਕਰਨੀ ਔਰ ਕਥਨੀ 'ਚ ਬੜਾ ਫਰਕ ਹੈ। ਇਹ ਇਲੈਕਸ਼ਨਾਂ ਜਿੱਤ ਕੇ ਚਲੇ ਜਾਂਦੇ ਨੇ, ਮੁੜ ਕੇ ਸਾਡੇ ਆਮ ਲੋਕਾਂ ਦੇ ਵਿੱਚ ਆਉਂਦੇ ਨਹੀਂ। ਇਹਨਾਂ ਨੇ ਪਿਛਲੇ ਵੀਹ ਸਾਲ ਤੋਂ ਨਾ ਤਾਂ ਘੱਗਰ ਦਾ ਮਸਲਾ ਹੱਲ ਕੀਤਾ।
ਹੂੰ।
ਇੱਕ ਛੋਟਾ ਜਿਹਾ ਪੈਚ ਹੈ ਜੀ, ਸਰਹੰਦ ਰੋਡ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ।
ਜੀ।
ਬਾਰਨ ਤੁਸੀਂ ਚੱਲ ਜਾਓ, ਬਾਰਨ ਤੱਕ ਜਿਹੜਾ ਉਹ ਟੂ ਲੇਨ ਸੜਕ ਹੈਗੀ ਆ, ਉਸ ਤੋਂ ਅੱਗੇ ਇੰਨੀ ਜ਼ਿਆਦਾ ਸਿੰਗਲ ਸੜਕ ਹੈ, ਉੱਥੇ ਰੋਜ਼ ਐਕਸੀਡੈਂਟ ਹੁੰਦੇ ਨੇ, ਕੋਈ ਨੌਜਵਾਨ ਵੀਰ ਮਰਦਾ, ਛੋਟੇ ਛੋਟੇ ਬੱਚਿਆਂ ਦੀ ਮੈਂ ਦੇਖਿਆ ਹਰ ਰੋਜ਼ ਤੁਸੀਂ ਕਵਰ ਕਰਦੇ ਹੋ।
ਜੀ।
ਯਾਨੀ ਕਿ ਇੱਕ ਜਿਹੜਾ ਮੁੱਖ ਮੰਤਰੀ ਦਸ ਸਾਲ ਰਿਹਾ ਹੋਵੇ, ਮਹਾਰਾਣੀ ਸਾਹਿਬ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਉਹ ਵੀਹ ਕਿਲੋਮੀਟਰ ਦਾ ਇਹਨਾਂ ਤੋਂ ਟੋਟਾ ਹੀ ਨਹੀਂ ਬਣਿਆ।
ਹੂੰ
ਅੱਜ ਤੁਸੀਂ ਪੰਜਾਬ 'ਚ ਸ਼ੰਭੂ ਤੋਂ ਲੈ ਕੇ ਅੰਮ੍ਰਿਤਸਰ ਤੱਕ ਚੱਲ ਜਾਓ, ਪਟਿਆਲੇ ਤੋਂ ਲੈ ਕੇ ਬਠਿੰਡੇ ਤੱਕ ਚੱਲ ਜਾਓ, ਬਠਿੰਡੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਚੱਲ ਜਾਓ, ਗੰਗਾਨਗਰ ਤੱਕ ਚੱਲ ਜਾਓ, ਚਾਰ ਮਾਰਗੀ ਸੜਕਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਬਣਾਈਆਂ।
ਹੂੰ
ਰੋਡ ਵਾਈਡਨਿੰਗ ਦਾ ਇੰਨਾ ਸੋਹਣਾ ਕੰਮ ਕੀਤਾ। ਅੱਜ ਤੁਸੀਂ ਮੋਹਾਲੀ ਚੱਲ ਜਾਓ, ਆਪਾਂ ਜਦੋਂ ਬਨੂੜ ਤੋਂ ਏਅਰਪੋਰਟ ਰੋਡ ਤੇ ਮੁੜਦੇ ਆਂ ਤਾਂ ਤੁਸੀਂ ਦੇਖੋਗੇ ਕੋਮਲ ਜੀ, ਦੋਨੇ ਪਾਸੇ ਦੋ ਸੌ ਦੋ ਸੌ ਫੁੱਟ ਸੜਕਾਂ ਨੇ।
ਹੂੰ ਜੀ।
ਉਹ ਜਿਹੜੀ ਦੇਣ ਹੈ ਸ਼੍ਰੀ NK ਸ਼ਰਮਾ ਜੀ, ਹਲਕਾ ਇੰਚਾਰਜ ਮੋਹਾਲੀ ਵੀ ਰਹੇ, ਉਹ ਜਦੋਂ ਚੀਫ ਇੰਜੀਨੀਅਰ ਇਹ ਕਹਿੰਦਾ ਸੀਗਾ ਕਿ ਅਸੀਂ ਇਹ ਰੋਡ ਵਾਈਡਨਿੰਗ ਨਹੀਂ ਕਰ ਸਕਦੇ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸ਼੍ਰੀ NK ਸ਼ਰਮਾ ਜੀ ਆਪ ਫਿੱਤਾ ਲੈ ਕੇ ਉੱਥੇ, ਮਨਮੇਸ਼ ਸਿੱਧੂ ਜੀ ਲੱਗੇ ਹੋਏ ਸੀਗੇ ਪੁੱਡਾ 'ਚ, ਉਹ ਆਪ ਫਿੱਤਾ ਚੱਕ ਕੇ ਸੜਕਾਂ ਨੂੰ ਨਾਪ ਕੇ ਦਿਖਾਉਂਦੇ ਸੀਗੇ, ਚੀਫ ਇੰਜੀਨੀਅਰ ਸਾਹਿਬ, ਇਹ ਸੜਕ ਚੌੜੀ ਹੋ ਸਕਦੀ ਹੈ।
ਹੂੰ